ਆਓ ਫਿਰ ਅਗਲੀ ਵਾਰ ਫੇਰ ਆਓ ਸਾਹਮਣੇ ਪੈਂਦੀ ਬਾਲ ਤੇ ਕਰਦਾ ਟਰਾਈ, ਰਨ ਇੱਕ, ਦੋ, ਤਿੰਨ ਜਾਂ ਚਾਰ। ਆਓ ਫਿਰ ਅਗਲੀ ਵਾਰ ਫੇਰ ਆਓ ਸਾਹਮਣੇ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ, ਪਰ ਬਾਲ ਜਿਹੜੇ ਆਓ ਖੇਡ ਦੇ ਮੈਦਾਨ ਵਿੱਚ ਵਾਈਟ ਹੋ ਗਿਆ। ਬਾਲ ਜਿਹੜੇ ਆਓ ਵਾਈਟ ਹੋ ਗਿਆ। ਅਗਲੀ ਵਾਰ ਪਾਉਣ ਦੇ ਲਈ ਮੁੰਡਾ ਫਿਰ ਆਓ ਕਹਿੰਦੇ ਵਿਸ਼ਾਲ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਕਹਿੰਦੇ ਬਾਲ ਧਾਰੀਆਂ, ਆਓ ਸਾਹਮਣੇ ਪੈਂਦੀ ਬਾਲ, ਆਓ ਬੱਲੇ, ਬਾਲ ਨੋ ਬਾਲ ਨੋ ਨੋ ਹੋ ਗਈ ਮੇਰੇ ਵੀਰੋ। ਲੈ ਵੀ ਮੁੰਡਾ ਬਾਲਾਂ ਤਗੜਾ ਹੋ ਕੇ ਪਾਣੀਆਂ ਪੈਣੀਆਂ ਨੇ, ਨਹੀਂ ਤਾਂ ਫਿਰ ਸ਼ਾਮਾਂ ਨੂੰ ਰੋਟੀ ਨਹੀਂ ਚੰਗੀ ਲੱਗਣੀ, ਇਹ ਗੱਲ ਪੱਕੀ ਹੈ। ਅਗਲੀ ਬਾਲ ਪਾਉਣ ਵਾਲੇ ਮੁੰਡਾ ਫਿਰ ਆਓ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ, ਤੇ ਸਾਹਮਣੇ ਮੁੰਡਾ ਕਹਿੰਦੇ ਸਹੋਲਾ ਮੇਰੇ ਵੀਰੋ, ਸਾਹਮਣੇ ਬਾਲਾਂ ਭਾਰਿਆ, ਉਧਰ ਪੈਂਦੀ ਬਾਲ ਤੇ ਸਾਹਮਣੇ ਕਰਦਾ ਟਰਾਈ ਮੇਰੇ ਵੀਰੋ।
ਜੈ ਭਾਰਤ। ਔਰ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਪੈਸ਼ਲੀ ਪਵਨ ਜੀ ਦਾ, ਕਮਲਜੀਤ ਦਾ, ਹੋਰ ਪੂਰੀ ਟੀਮ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਜਿਸ ਮੁਕਾਮ ਨੂੰ ਮਿੱਥਿਆ ਸੀਗਾ, ਉਹ ਮੁਕਾਮ ਨੂੰ ਅੱਜ after one hour we can definitely we can get it. ਸੋ ਇੱਕ ਵਾਰੀ ਮੈਂ ਫਿਰ ਤੋਂ ਸਾਰਿਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਬਾਬਾ ਸਾਹਿਬ ਦੇ ਬਾਬਾ ਸਾਹਿਬ ਜੀ ਦੇ ਜਨਮ ਦਿਨ 'ਤੇ ਪਹਿਲਾ ਕ੍ਰਿਕਟ ਟੂਰਨਾਮੈਂਟ ਜਿਹੜਾ ਕਿ B R Ambedkar youth foundation ਵੱਲੋਂ ਕਰਵਾਇਆ ਗਿਆ, ਔਰ ਇਹ ਉਪਰਾਲਾ ਹਰ ਸਾਲ ਹੁੰਦਾ ਰਹੇਗਾ। ਔਰ ਬਾਕੀ ਮੈਂ ਫਿਰ ਤੋਂ ਇੱਕ ਵਾਰੀ ਹੋਰ ਜਿਹੜੇ ਸਾਥੀ ਜਿੰਨੇ ਵੀ ਇੱਥੇ ਗਰਾਊਂਡ ਦੇ ਵਿੱਚ ਆਏ ਨੇ, ਅਤੇ ਮੈਂ ਚਾਹੁੰਦਾ ਕਿ ਉਹਨਾਂ ਨੂੰ ਵੀ ਇੱਕ ਵਾਰੀ ਤੁਸੀਂ ਵਿਜ਼ਿਟ ਦਿਖਾਓ ਵਿਊ ਕਿ ਕਿੰਨੇ ਕੁ ਸਾਥੀ ਇੱਥੇ ਆਏ ਨੇ ਔਰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ। ਜੈ ਭੀਮ, ਜੈ ਭਾਰਤ।
ਪਹਿਲਾਂ ਤਾਂ ਸਤਿਕਾਰਯੋਗ ਸਾਥੀਆਂ ਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। BEGUMPURA DREAM channel ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਕੀਮਤੀ ਸਮੇਂ ਵਿੱਚੋਂ ਜਿਹੜਾ ਅਸੀਂ ਪਹਿਲਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਪਰ ਜਨਮ ਦਿਨ 'ਤੇ। ਅਤੇ ਅਸੀਂ ਜਿਹੜਾ ਇੱਕ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਸੀ, ਬੱ ਜਿਹੜਾ ਨੌਜਵਾਨ ਦੀ ਪੀੜ੍ਹੀ ਆ ਦੀ ਜਿਹੜੀ ਨਸ਼ਿਆਂ ਤੋਂ ਰਹਿਤ, ਜਿਹੜਾ ਖੇਡਾਂ ਦੇ ਵਿੱਚ ਧਿਆਨ ਦੇਣਾ ਬੱਚਿਆਂ ਦਾ, ਉਹ ਰੁਝਾਨ ਜਿਹੜਾ ਸਾਡਾ ਆ ਵੀ ਖੇਲਾਂ ਵੱਲੋਂ ਜਿਹੜੇ ਨੌਜਵਾਨ ਦੀ ਪੀੜ੍ਹੀ ਆ ਨਸ਼ਿਆਂ ਵੱਲ, ਚੋਰੀਆਂ ਵੱਲ ਜਾਂ ਇੱਦਾਂ ਦੇ ਗਲਤ ਕੰਮਾਂ ਵੱਲ ਜਿਹੜਾ ਅਸਰ ਨੌਜਵਾਨਾਂ ਦਾ ਜ਼ਿਆਦਾ ਸੀਗਾ, ਅਤੇ ਉਹਨੂੰ ਅਸੀਂ ਮੁੱਖ ਰੱਖਦੇ ਪਹਿਲਾਂ ਜਿਹੜਾ ਸਾਡਾ ਪਹਿਲਾ ਕ੍ਰਿਕਟ ਟੂਰਨਾਮੈਂਟ ਆ। ਅਸੀਂ ਲਗਾਤਾਰ ਜਿਹੜਾ ਐਕਟੀਵਿਟੀਆਂ ਕਰਦੇ ਰਹਿੰਦੇ ਹਾਂ। ਸਾਡਾ ਅਠਾਈ ਤਰੀ ਅਪ੍ਰੈਲ ਨੂੰ ਜਿਹੜਾ ਖੂਨਦਾਨ ਕੈਂਪ ਆ, ਉਹ ਮੋਹਨ ਦੀ ਓਸਵਾਲ ਹੋਸਪਿਟਲ ਦੇ ਅੰਦਰ ਆ। ਅਤੇ ਇਸੇ ਤਰ੍ਹਾਂ ਪੱਚੀ ਅਗਸਤ ਦਿਨ ਐਤਵਾਰ ਨੂੰ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਦੀ ਟੀਮ ਦਾ ਇੱਕ ਬੁੱਕ ਜਿਹੜੀ ਆ ਦਾ ਡਾਕਟਰ ਅੰਬੇਡਕਰ ਜੀ ਦਾ ਸੁਨੇਹਾ ਸੀ ਇੱਕ ਪਹਿਲਾਂ ਅਸੀਂ ਜਿਹੜੀ ਕਰਵਾਏ ਸੀ।
ਉਧਰ ਪੈਂਦੇ ਬਾਲ ਤੇ ਰਨ ਜਿਹੜੇ ਕਹਿੰਦੇ ਛੇ ਦੇ ਵਾਧੇ ਹੋ ਗਏ ਮੇਰੇ ਵੀਰੇ ਖੇਡ ਦੇ ਮੈਦਾਨ ਵਿੱਚ।
ਜਿਹੜੀ ਜਿਹੜੀ ਹੁਣ ਵਾਲੀ ਕਿਤਾਬ ਆ The Architect of India Doctor B R Ambedkar ji, ਉਹ ਬੁੱਕ ਜਿਹੜਾ ਪੱਚੀ ਅਗਸਤ ਨੂੰ ਪੇਪਰ ਹੋਣ ਜਾ ਰਿਹਾ, ਅਸੀਂ ਉਹਦੇ 'ਚ ਵੀ ਪੂਰੀ ਸ਼ਮੂਲੀਅਤ ਕਰਾਂਗੇ।
ਸਰ, ਇਹ ਟੂਰਨਾਮੈਂਟ ਕਰਵਾਉਣ ਦਾ ਸਾਡਾ ਇਹੀ ਪਰਪਸ ਆ, ਜਿਵੇਂ ਕਿ ਪਵਨ ਜੀ ਨੇ ਵੀ ਦੱਸਿਆ ਕਿ ਜਿਹੜੀਆਂ ਸਮਾਜ ਦੇ ਅੰਦਰ ਜਿਹੜੀਆਂ ਕੁਰੀਤੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ, ਅਤੇ ਇਸ ਕਰਕੇ ਅਸੀਂ ਯੰਗ ਜਨਰੇਸ਼ਨ ਯੂਥ ਨੂੰ ਅਸੀਂ ਅਵੇਅਰ ਕਰਨਾ ਚਾਹੁੰਦੇ ਹਾਂ ਇਸ ਟੂਰਨਾਮੈਂਟ ਦੇ ਰਾਹੀਂ, ਅਤੇ ਉਹਨਾਂ ਦਾ ਜਿਹੜਾ ਰੁਝਾਨ ਆ ਇੱਕ ਖੇਡਾਂ ਦੇ ਪ੍ਰਤੀ ਅਸੀਂ ਪੈਦਾ ਕਰਨ ਦੇ ਲਈ ਇਹ ਟੂਰਨਾਮੈਂਟ ਕਰਵਾਇਆ। ਅਤੇ ਅਸੀਂ ਮਤਲਬ ਜਦੋਂ ਤੋਂ ਇਹ ਸਾਡਾ ਟੂਰਨਾਮੈਂਟ ਅਨਾਊਂਸ ਹੋਇਆ ਤਾਂ ਬਹੁਤ ਸਾਰੀਆਂ ਟੀਮਾਂ ਨੇ ਸਾਡੇ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਅਤੇ ਨੌਜਵਾਨਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਭਾਰੀ ਉਤਸ਼ਾਹ ਜਿਹੜਾ ਹੈਗਾ ਦਿਖਾਈ ਦਿੱਤਾ। ਅਤੇ ਤੁਸੀਂ ਅੱਜ ਵੀ ਦੇਖੋਗੇ ਬਹੁਤ ਸਾਰੇ ਨੌਜਵਾਨ ਜਿਹੜੇ ਸਵੇਰ ਤੋਂ ਹੀ, ਹਾਲਾਂਕਿ ਥੋੜ੍ਹਾ ਬਹੁਤ ਬਾਰਿਸ਼ ਦਾ ਵੀ ਮੌਸਮ ਰਿਹਾ ਅਤੇ ਲੇਕਿਨ ਨੌਜਵਾਨਾਂ ਦੇ ਵਿੱਚ ਕਾਫੀ ਇਹਦਾ ਉਤਸ਼ਾਹ ਰਿਹਾ, ਅਤੇ ਇਹੀ ਸਾਡਾ ਮਕਸਦ ਸੀਗਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਨਮ ਦਿਨ ਨੂੰ ਸਮਰਪਿਤ ਅਸੀਂ ਕਰਵਾ ਰਹੇ ਹਾਂ, ਅਤੇ ਨੌਜਵਾਨ ਨੂੰ ਆਪਾਂ ਕਿੱਦਾਂ ਅਸੀਂ ਆਪਣੀ ਜਿਹੜੀ ਪੀੜ੍ਹੀ ਹੈਗੀ, ਨੈਕਸਟ ਜਿਹੜੀ ਜਨਰੇਸ਼ਨ ਹੈ, ਉਹਨੂੰ ਕਿੱਦਾਂ ਆਪਾਂ ਬਚਾ ਸਕੀਏ ਜਿਹੜੀਆਂ ਕੁਰੀਤੀਆਂ ਨੇ। ਇਸ ਕਰਕੇ
ਕੀ ਕੀ ਪ੍ਰਾਈਜ਼ ਦੇ ਰਹੇ ਹੋ ਜੀ, ਫਸਟ, ਸੈਕੰਡ, ਥਰਡ?
ਇਹਦੇ ਵਿੱਚ ਜਿਹੜੀ ਸਾਡੀ ਜਿਹੜੀ ਟੀਮ ਦੀ ਐਂਟਰੀ ਫੀਸ ਆ ਉਹ ਗਿਆਰਾਂ ਸੌ ਰੁਪਈਆ, ਅਤੇ ਪਲੱਸ ਜਿਹੜਾ ਜਿਹੜੀ ਜੇਤੂ ਵਿਨਰ ਟੀਮ ਹੋਏਗੀ ਉਹਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਆ, ਅਤੇ ਜਿਹੜੀ ਰਨਰ ਅਪ ਹੋਏਗੀ ਉਹਨੂੰ ਇੱਕੀ ਸੌ ਰੁਪਏ ਦਾ ਇਨਾਮ ਆ। ਅਤੇ ਫਾਈਨਲ ਦੇ ਵਿੱਚ ਜਿਹੜੀਆਂ ਦੋਨੇ ਟੀਮਾਂ ਜਿਹੜੀਆਂ ਚਾਹੇ ਜਿੱਤ ਚਾਹੇ ਹਾਰੂ, ਉਹਨਾਂ ਨੂੰ ਮੈਡਲ ਜਿਹੜੇ ਪ੍ਰਾਈਜ਼ ਦਿੱਤੇ ਜਾਣਗੇ ਅਤੇ ਪਲੱਸ ਟਰੋਫੀ ਆ ਦੋਨੋਂ ਟੀਮਸ ਨੂੰ। ਅਤੇ ਉਸ ਤੋਂ ਬਾਅਦ ਜਿਹੜੇ ਬੈਸਟ ਬੈਟਸਮੈਨ ਹੋਏਗਾ ਅਤੇ ਬੈਸਟ ਬੋਲਰ ਹੈਗਾ ਉਹਦੇ ਲਈ ਵੀ ਟਰੋਫੀ ਆ ਦੋਨਾਂ ਦੇ ਲਈ।
ਇੱਕ ਦਿਨ ਦਾ ਹੀ?
ਹਾਂਜੀ ਹਾਂਜੀ ਇੱਕ ਦਿਨ ਦਾ ਜੀ ਸਾਡਾ ਫਸਟ ਸੈਮੀਫਾਈਨਲ ਚੱਲ ਰਿਹਾ, ਅਤੇ ਇਸ ਤੋਂ ਬਾਅਦ ਜਿਹੜਾ ਹੈਗਾ ਸੈਕਿੰਡ ਸੈਮੀਫਾਈਨਲ ਤੋਂ ਬਾਅਦ ਅਸੀਂ ਫਾਈਨਲ ਮੈਚ ਕਰਵਾਵਾਂਗੇ, ਅਤੇ ਅੱਜ ਦੀ ਅੱਜ ਜਿਹੜਾ ਹੈਗੇ ਜਿਹੜਾ ਸਾਰਾ ਸੰਪੰਨ ਹੋਏਗਾ। ਅਤੇ ਇਸੇ ਲ ਲੜੀ ਦੇ ਤਹਿਤ ਸਾਡਾ ਅਠਾਈ ਅਪ੍ਰੈਲ ਨੂੰ ਸੈਕਿੰਡ ਜਿਹੜਾ ਹੈਗਾ ਬਲੱਡ ਕੈਂਪ ਆ, ਅਤੇ ਪੱਚੀ ਅਗਸਤ ਨੂੰ ਜਿਹੜਾ ਹੈਗਾ ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਪੂਰੇ ਪੰਜਾਬ ਦੇ ਅੰਦਰ ਜਿਹੜਾ ਬੁੱਕ ਕੰਪੀਟੀਸ਼ਨ ਕਰਵਾਇਆ ਜਾਂਦਾ, ਅਤੇ ਲੁਧਿਆਣੇ ਦੇ ਅੰਦਰ ਅਸੀਂ ਵੱਖ-ਵੱਖ ਜਿਹੜੇ ਜਿਹੜੇ ਸੈਂਟਰ ਬਣਾ ਕੇ ਅਸੀਂ ਅਤੇ ਅਸੀਂ ਜਿਹੜੀ ਬੁੱਕ ਕੰਪੀਟੀਸ਼ਨ ਵੀ ਅਸੀਂ ਕਰਵਾ ਰਹੇ ਹਾਂ, ਅਤੇ ਉਹਦੀ ਬੁੱਕ ਅਸੀਂ ਕੱਲ੍ਹ ਗੁਰੂ ਘਰ ਤੋਂ ਬਸਤੀ ਜੋਧੇਵਾਲ ਤੋਂ ਅਸੀਂ ਲਾਂਚ ਕਰ ਚੁੱਕੇ ਹਾਂ, ਅਤੇ ਉਹ ਵੀ ਜਿਹੜਾ ਸਾਡੀ ਜਿਹੜੀ ਐਕਟੀਵਿਟੀ ਦੇ ਵਿੱਚ ਉਲੀਕਿਆ ਜਾ ਚੁੱਕਿਆ ਜੀ। ਹਾਂਜੀ।